ਦੀਆਂ ਦੋ ਗੱਲਾਂ ਕਰੀਏ, ਦੋ ਗੱਲਾਂ ਕਰੀਏ ਪਿਆਰ ਦੀਆਂ।
ਕਿਆ ਬਾਤ ਹੈ! ਭਾਈ ਹਰਪ੍ਰੀਤ ਜੀ, ਖੁਸ਼ ਹੋ? ਤਾੜੀ ਮਾਰ ਦਿਓ, ਜ਼ਿੰਦਗੀ 'ਚ ਪਹਿਲਾ ਬੰਦਾ ਦੇਖਿਆ ਜਿਹੜਾ ਵਿਆਹ ਕਰਾ ਕੇ ਇੰਨਾ ਖੁਸ਼ ਹੈ। ਕਿਆ ਬਾਤ ਹੈ ਜੀ। ਇੱਕ ਗੱਲ ਹੋਰ ਪੁੱਛਣ ਲੱਗਿਆ, ਸੱਚ ਦੱਸੋਗੇ, ਪਹਿਲਾਂ ਕਦੇ ਪ੍ਰਪੋਜ਼ ਕੀਤਾ ਕਿਸੇ ਨੂੰ? ਮੈਨੂੰ ਲੱਗਦਾ ਡਰਦੇ ਹੋ, ਹਨਾ? ਆ ਲਓ ਜੀ, ਫਿਰ ਅੱਜ ਪ੍ਰਪੋਜ਼ ਕਰੋ ਜੀ, ਕਰਾ ਰੀਅਲ ਲਾਈਫ ਦੇ ਵਿੱਚ। ਕਿਆ ਬਾਤ ਹੈ ਜੀ। ਆ ਸ਼੍ਰੀ ਸਾਹਿਬ ਫੜੋ ਜੀ, ਐਦਾਂ ਨਹੀਂ ਹੈ, ਸਹੀ ਤਰੀਕੇ ਨਾਲ। ਬੱਚਿਓ, ਕਿਸੇ ਨੇ ਪੈਸੇ ਚੁੱਕਣੇ, ਕਿਸੇ ਬੱਚੇ ਨੇ ਪੈਸੇ ਨਹੀਂ ਚੁੱਕਣੇ, ਹੋਰ ਫਾਲਤੂ ਨੇ। ਹਾਂ, ਬੱਚਿਓ, ਸਾਰੇ ਸਾਈਡ ਤੇ ਹੋ ਜਾਓ। ਇੱਕ ਮਿੰਟ, ਇੱਕ ਮਿੰਟ ਰੁਕੋ ਜੀ। ਹਾਂ, ਇੱਕ ਮਿੰਟ ਜੀ, ਪ੍ਰਪੋਜ਼ ਕਰਾ ਦਈਏ। ਬੱਚਿਓ, ਇੱਕ ਮਿੰਟ ਸਾਈਡ ਤੋਂ ਸਾਰੇ। ਹਾਂ, ਸਰਦਾਰ ਹਰਭਜਨ ਸਿੰਘ ਜੀ, ਇੱਕ ਮਿੰਟ ਰੁਕੋ। ਆ ਸਾਡਾ ਸਟੂਡੀਓ ਆ, ਥੋੜੀ ਆਵਾਜ਼ ਘਟਾ ਦਿਓ ਡੀਜੇ ਸਾਹਿਬ। ਹਾਂ, ਹਾਂਜੀ ਭਾਜੀ, ਪ੍ਰਪੋਜ਼ ਕਰੋ ਜੀ। ਕਿਆ ਬਾਤ ਹੈ ਜੀ। ਵਾਹ, ਤਾੜੀਆਂ ਮਾਰ ਦੇ, ਕਿਆ ਬਾਤ ਹੈ ਜੀ। ਕਿਆ ਬਾਤ ਹੈ ਜੀ, ਤਾੜੀਆਂ ਮਾਰ ਦੇ। ਜਿਉਂਦੇ ਰਹੋ ਜੀ। ਨਹੀਂ ਰੀਸਾਂ ਤੁਹਾਡੀਆਂ। ਸਰਦਾਰ ਹਰਪ੍ਰੀਤ ਸਿੰਘ ਜੀ, ਮੈਡਮ ਸ਼ੀਤਲ ਜੀ। ਬੱਚੋ, ਇੱਕ ਮਿੰਟ ਰੁਕੋ, ਰੁਕੋ ਬੱਚੋ, ਰੁਕੋ। ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਹਰਭਜਨ ਜੀ, ਕੋਈ ਨਹੀਂ। ਬਾਬਾ ਜੀ, ਦੇਖੋ ਮੈਨੂੰ। ਕਿਆ ਬਾਤ ਹੈ ਜੀ, ਵਿਆਹ ਵਰਗਾ ਕਦੇ ਜੀਜਾ ਜੀ, ਸਪੈਸ਼ਲੀ ਸਿਸਟਰਾਂ, ਸਾਡੀਆਂ ਭੈਣਾਂ ਵਾ। ਕਿਆ ਬਾਤ ਹੈ ਜੀ, ਤੁਹਾਡਾ ਸ਼ਹਿਰੀ ਡਿਜੀਟਲ ਸਟੂਡੀਓ ਤੁਹਾਡੇ ਰੰਗ ਨੂੰ ਹੀ ਚਿਹਰੇ ਨੂੰ ਆਪਣੇ ਕੈਮਰੇ 'ਚ ਪਰੋ ਜੀ। ਹਾਂਜੀ, ਕੋਈ ਗੱਲ ਨਹੀਂ ਜੀ, ਅੱਜ ਕੱਲ੍ਹ ਤੇ ਬਹੁਤ ਇੰਟੈਲੀਜੈਂਟ ਬੱਚੇ ਆ ਸਾਰੇ, ਸਾਰੇ ਬੱਚੇ ਬਹੁਤ ਇੰਟੈਲੀਜੈਂਟ ਹੈ। ਬੱਚੋ, ਤੁਸੀਂ ਸਾਈਡ ਤੇ ਹੋ ਜਾਓ 2 ਮਿੰਟ ਵਾਸਤੇ। ਕਿਆ ਬਾਤ ਹੈ ਜੀ, ਇੱਧਰ ਆ ਜਾ, ਆ ਜਾ, ਮੈਨੂੰ ਦੇ ਦਿਓ ਪੈਸੇ ਨੂੰ ਕਦੇ ਜਵਾਬ ਨਹੀਂ ਦਿੰਦੇ ਆਪਾਂ। ਹਾਂ, ਆ ਲਓ ਜੀ, ਲਓ, ਫੜੋ। ਜਿਉਂਦੇ ਰਹੋ। ਹਾਂਜੀ, क्या बात है जी। नम आँखों से हम, हरप्रीत जी, तुम्हें देख लेते हैं, नम आँखों से हम तुम्हें देख लेते हैं, जिंदगी भर के। हाँ जी, क्या बात है जी। हाँ जी मैडम जी, क्या बात है। ਆ ਥੋੜਾ ਪਿੱਛੋਂ ਸਾਈਡ ਤੇ ਹੋ ਜਾਓ ਜੀ ਸਾਰੇ। ਹਾਂ ਬੱਚੇ, ਕਿਆ ਬਾਤ ਹੈ ਜੀ, ਜਿਉਂਦੇ ਰਹੋ ਜੀ। ਵਾਹਿਗੁਰੂ ਜੋੜੇ ਨੂੰ ਸਲਾਮਤ ਰੱਖੇ ਜੀ। ਇੱਕ ਮਿੰਟ ਜੀ, ਆ ਹੋ ਗਿਆ ਜੀ। ਆ ਫੜੋ। ਤੁਸੀਂ ਮੈਡਮ ਜੀ ਬਾਰੇ ਦੋ ਕੁ ਲਫ਼ਜ਼ ਆਪਣੀ ਲਾਈਫ ਦੇ, ਐਨੀਵਰਸਰੀ। ਹਾਂ, ਹਾਲੇ ਫੋਟੋ ਨਹੀਂ ਹੋਈ, ਕਹਿੰਦੇ ਫੋਟੋ ਨਹੀਂ ਹੋਈ ਸਵਾਰ ਕੇ, ਕੋਈ ਗੱਲ ਨਹੀਂ ਜੀ, ਕਿਉਂਕਿ ਬਹੁਤ ਹੀ ਭਾਗਾਂ।
ਆਜਾ ਗੱਲਾਂ ਕਰੀਏ।
ਆਹਾ ਹਾਏ, बड़ा सुहाना मौसम, बहुत ही सुहानी महफिल। क्या कहूँ मैं इसके बारे में।
ਹੱਥਾਂ ਵਿੱਚ ਹੋਵੇ ਤੇਰਾ ਹੱਥ, ਸਮਾਂ ਉੱਤੇ ਹੀ ਖਲੋ ਜਾ, ਉੱਤੇ ਹੀ ਖਲੋ ਤੇਰਾ।
ਮੇਰਾ ਪਿਆਰ ਵੇਖ ਚੰਨ
ਰਿਚਾ ਜੀ, ਰਿਚਾ ਸ਼ਰਮਾ ਜੀ, ਰਿਚਾ ਸ਼ਰਮਾ।
ਓਲੇ ਬੱਦਲਾਂ ਅੱਖਾਂ ਵਿੱਚ ਹੋਵੇ ਤੇਰਾ ਹੱਥ।
ਕਿਆ ਬਾਤ ਹੈ ਜੀ, ਜਿਉਂਦੇ ਰਹੋ ਜੀ।
ਓ ਤੇਰਾ ਮੇਰਾ ਪਿਆਰ ਵੇਖ ਚੰਨ ਓਲੇ ਬੱਦਲਾਂ ਦੇ।
ਮੁੰਡੇ ਆਪਣੇ ਵਿਆਹ ਦੇ ਵਿੱਚ ਨੱਚਦਾ ਹੋਵੇ, ਸੰਗਣਾ ਨਹੀਂ, ਸੰਗਣਾ ਬਿਲਕੁਲ ਨਹੀਂ।
ਹੁਣ ਠੰਡੀਆਂ ਦੀਆਂ ਗੱਲਾਂ
ਕਾਪੀ ਕਰ ਲਿਓ ਇੱਧਰ। ਹਾਂ, ਰੰਗ ਬਰਾਬਰ ਪੂਰਾ।
ਗੱਲਾਂ ਕਰੀਏ ਪਿਆਰ ਦੀਆਂ, ਦੋ ਗੱਲਾਂ ਕਰੀਏ, ਦੋ ਗੱਲਾਂ ਕਰੀਏ ਪਿਆਰ ਦੀਆਂ, ਆਜਾ ਗੱਲਾਂ।
ਗੱਲ ਕੁੜੀਆਂ ਦੇ ਵਿੱਚ ਹੋਈ ਵੇ, ਮੇਰੇ ਦੁਪੱਟੇ ਵਰਗੇ ਤੂੰ ਰੰਗ ਵੱਧ ਛੱਡਿਆ ਕਰੀ ਵੇ।
ਆਉਂਦੇ ਸਾਕ ਸੀ ਬਥੇਰੇ ਪਰ ਮੋੜਦੀ
ਵਾਹ ਜੀ ਵਾਹ, ਜਿਉਂਦੇ ਰਹੋ। ਥੋੜਾ ਖੁੱਲ੍ਹਾ ਖੁੱਲ੍ਹਾ ਕਰ ਦਿਓ ਜੀ, ਖੁੱਲ੍ਹਾ ਖੁੱਲ੍ਹਾ। ਆ ਸਾਰੇ ਡਾਂਸ ਫਲੋਰ ਖਾਲੀ ਕਰ ਦਿਓ ਜੀ। ਕਿਆ ਬਾਤ ਹੈ, ਥੋੜਾ ਖੁੱਲ੍ਹੇ ਖੁੱਲ੍ਹੇ।
ਆਉਂਦੇ ਸਾਕ ਸੀ ਬਥੇਰੇ ਪਰ ਮੋੜਦੀ ਚੋਬਰਾਂ ਦੇ ਤੋੜਦੀ ਰਹੀ।
ਵਾਹ ਜੀ ਵਾਹ, ਜਿਉਂਦੇ ਰਹੋ। ਕਿਆ ਬਾਤ ਹੈ ਜੀ।
ਵਰਗੀ ਤੂੰ ਏ ਜੱਟੀ ਨਾਲ ਮੱਚ ਕੇ।
ਇੱਕ ਵਾਰੀ, ਇੱਕ ਵਾਰੀ ਥੋੜਾ ਡਾਂਸ ਫਲੋਰ। ਭਾਈ ਹਰਪ੍ਰੀਤ ਸਿੰਘ।
ਮਿਲ ਗਿਆ ਮੇਰੇ ਨਾਲ ਲੈ ਕੇ ਜਾ, ਦਿੱਤਾ ਤੇਰਾ ਵੀ ਮਨ ਖਿਲਿਆ। ਆਓ ਕਰ ਦੂੰਗਾ ਸਭੇ ਪੂਰੀਆਂ ਨੀ ਤੇਰੀਆਂ ਡਿਮਾਂਡਾਂ ਜਿਹੜੀਆਂ।
ਭਾਈ ਲਵਪ੍ਰੀਤ ਜੀ, ਕਿਆ ਬਾਤ ਹੈ, ਜਿਉਂਦੇ ਰਹੋ ਜੀ। ਲਵਪ੍ਰੀਤ ਜੀ, ਆਲ ਫੈਮਿਲੀ, ਆਲ ਫੈਮਿਲੀ।
ਕਰਮਾਂ ਵਾਲਾ ਤੂੰ ਵੇ ਜੱਟੀ ਕਰਮਾਂ 'ਚ ਤੇਰੇ।
ਰੱਬ ਲੈਣਾ ਹੋਰ ਗੱਲ ਕੋਈ।
ਕਿਆ ਬਾਤ ਹੈ।
ਲੋ ਜੀ, ਵਿਆਹ ਨਿਬੜ ਗਿਆ, ਹੁਣ ਖਾਣਾ ਖਾਣ ਆਇਆ। ਰੱਖ ਦੇ ਬਾਈ।
ਰੋਟੀ ਰੱਖੀ ਦੋਸਤ।
ਉਹ ਪਈ ਨਹੀਂ ਆ।
ਬੈਠੋ ਜੀ, ਬੈਠੋ।
ਹਾਂ, ਮੈਂ ਬਲੌਗ ਬਣਾਵਾਂ।
मेरे साथ आ जाओ तुम।
ਲੋ ਜੀ ਮਿੱਤਰੋ, ਰਾਤ ਨੂੰ ਜਿਹੜਾ ਗੋਡੇ ਤੇ ਬਿਠਾਉਣ ਵਾਲੀ ਰਸਮ ਸ਼ੁਰੂ ਹੋ ਗਈ।